Ludhiana ਦੇ LadowalTollPlaza ਤੇ ਮੌਜੂਦ ਹਾਂ, ਜਿੱਥੇ ਕਿਸਾਨਾਂ ਵੱਲੋਂ ਅੱਜ ਤਾਲਾ ਲਗਾਉਣ ਦੀ ਗੱਲਬਾਤ ਕੀਤੀ ਗਈ ਹੈ। ਹਰ ਕੋਈ ਆਪਣਾ ਯੋਗਦਾਨ ਪਾ ਰਿਹਾ ਹੈ। ਦੁਆਬਾ ਤੋਂ ਟੈਕਸੀ ਡਰਾਈਵਰ ਯੂਨੀਅਨ ਦੇ ਮੈਂਬਰ ਮੇਰੇ ਨਾਲ ਮੌਜੂਦ ਨੇ, ਜੋ ਕੋਈ ਸਪੈਸ਼ਲ ਦੁਆਬਾ ਤੋਂ, ਹੁਸ਼ਿਆਰਪੁਰ ਤੋਂ ਚੱਲ ਕੇ ਆਏ ਨੇ ਅੱਜ ludhiana toll plaza ਤੇ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਹੁਸ਼ਿਆਰਪੁਰ ਤੋਂ ਆਏ ਹੋ ਚੱਲ ਕੇ, ਅੱਜ Ludhiana Di gall ਕਰ ਲਈਏ, ਸਭ ਤੋਂ ਮਹਿੰਗਾ ਪੰਜਾਬ ਦਾ ਟੂਲ ਪਲਾਜ਼ਾ ਬੰਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਤੁਹਾਡਾ ਤੁਸੀਂ ਮਾਧਿਅਮ ਨਾਲ ਤੁਹਾਡਾ ਧੰਨਵਾਦ ਕਰਦੇ ਆ ਜੋ ਸਾਡੀ ਤੁਸੀਂ ਆਵਾਜ਼ ਪਹੁੰਚਾ ਰਹੇ ਆ। ਦੇਖੋ, ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਹੈ ਪੰਜਾਬ ਦਾ। ਤੁਸੀਂ ਮੰਨਣਾ ਇਸ ਗੱਲ ਨੂੰ, ਜਿਹੜਾ ਇੱਕ ਫਗਵਾੜੇ ਤੋਂ ਬੰਦਾ ਚੱਲਿਆ ਵਾ, ਅੱਜ ਉਹਨੇ ਲੁਧਿਆਣੇ ਜਾਣਾ, ਉਹਦਾ 50 ਰੁਪਏ ਦਾ ਡੀਜ਼ਲ ਨਹੀਂ ਮਸਾਂ ਹੀ ਲੱਗਦਾ, 400 ਰੁਪਏ ਦਾ, 350 ਦਾ ਟੋਲ ਦੇ ਕੇ ਜਾਂਦਾ ਜੀ ਉਹ ਬੰਦਾ। ਐਨੇ ਧੱਕੇਸ਼ਾਹੀ। ਦੂਜਾ ਨੰਬਰ, ਤੁਸੀਂ ਦੇਖਿਆ ਹੋਣਾ ਪੰਜਾਬੀ ਬੰਦੇ ਨੂੰ ਕੋਈ ਵੀ ਇੱਕ ਵੀ ਬੰਦਾ ਤੁਸੀਂ ਮੁਲਾਜ਼ਮ ਦਿਖਾ ਦਿਓ ਵੀ ਇੱਥੇ ਬੈਠਾ ਜੀ ਕੋਈ ਬੰਦਾ, ਕੋਈ ਬੰਦਾ ਨਹੀਂ ਬੈਠਾ ਜੀ ਇੱਥੇ। ਸਾਰੀ ਹਰ ਸਟੇਟ ਤੋਂ, ਆਲੇ ਦੁਆਲੇ ਦੀ ਸਟੇਟ ਤੋਂ ਬਿਠਾਲ ਕੇ ਬੰਦੇ ਬਿਠਾ ਲਏ ਜੀ ਇੱਥੇ ਇਹਨਾਂ ਨੇ। ਇਹ ਕੋਈ ਤੁੱਕ ਥੋੜ੍ਹੇ ਬਣਦੀ ਜੀ ਕਿਸ ਗੱਲ ਦੀ।
ਠੀਕ ਆ, ਪੰਜਾਬ ਦੇ ਵਿੱਚ ਟੂਲ ਪਲਾਜ਼ਾ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਵਿੱਚ ਲਗਾਇਆ ਗਿਆ, ਪਰ ਪੰਜਾਬੀ ਕੋਈ ਵੀ EMPLOYEES ਨਹੀਂ, ਕੋਈ ਵੀ ਕਾਮਾ ਨਹੀਂ ਰੱਖਿਆ ਗਿਆ ਪੰਜਾਬ ਦਾ।
ਇਹੀ ਤਾਂ ਨਾਕਾਮੀ ਇਹਨਾਂ ਬੰਦਿਆਂ ਦੀ ਜੀ। ਇਹ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਵੀ ਜਿਹੜਾ ਤੁਸੀਂ ਟੋਲ ਪਲਾਜ਼ਾ ਲਾਉਂਦੇ ਆ, ਠੀਕ ਹੈ ਜੀ, ਉਹਦੇ ਤੇ ਪਹਿਲਾਂ ਤਾਂ ਕੰਪਲਸਰੀ ਕਰੋ ਪੰਜਾਬ ਦੇ ਬੰਦਿਆਂ ਨੂੰ ਨੌਕਰੀ ਮਿੱਤੀ ਜਾਂਦੀ ਆ ਵਾ ਲੀਗਲ ਤੌਰ ਤੇ ਜਿਹੜਾ ਚੱਲਦਾ ਏ। ਦੂਜਾ ਨੰਬਰ, ਹਰ ਟੋਲ ਤੇ ਇੱਕ ਐਕਸਪਾਇਰੀ ਡੇਟ, ਇਸ਼ੂ ਡੇਟ ਉਹ ਲੱਗਣੀ ਚਾਹੀਦੀ। ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੱਥ ਜੋੜ ਕੇ, ਮਹਾਰਾਜ ਜੇ ਤੁਸੀਂ ਜਿਹੜਾ ਇੱਕ ਰੂਲ ਲਾਗੂ ਕੀਤਾ ਸੀ ਵੀ ਟੋਲ ਪਲਾਜ਼ਿਆਂ ਤੇ ਇੱਕ ਡੇਟ ਹੋਣੀ ਚਾਹੀਦੀ, ਮੈਂਸ਼ਨ ਕਰਨੀ ਚਾਹੀਦੀ, ਤੁਸੀਂ ਮੈਨੂੰ ਦੱਸ ਦਿਓ ਕਿਹੜੇ ਟੋਲ ਤੇ ਲੱਗਿਆ ਜੀ? ਕਿਸੇ ਟੋਲ ਤੇ ਨਹੀਂ ਤੁਸੀਂ ਦੇਖਿਆ ਹੋਣਾ ਲੱਗਿਆ ਹੋਣਾ। ਪਹਿਲੇ 10 ਦਿਨ ਲਾਇਆ ਜੀ ਇਹਨਾਂ ਨੇ, 10 ਦਿਨ ਤੋਂ ਬਾਅਦ ਬੋਟ ਪੱਟ ਕੇ ਉਹ ਮਾਰੇ ਜੀ, ਕੋਈ ਨਹੀਂ ਪੁੱਛਦਾ। ਰੋਡਾਂ ਦਾ ਹਾਲ ਦੇਖ ਲਓ ਜੀ ਕਿਆ ਜੀ, ਰੋਡਾਂ ਟੁੱਟੇ ਪਏ ਜੀ, ਨਾ ਬਾਥਰੂਮ ਦੀ ਫੈਸਿਲਿਟੀ, ਨਾ ਕਿਸੇ ਬੰਦੇ ਨੂੰ ਐਂਬੂਲੈਂਸ ਹੈ, ਨਾ ਕੋਈ ਹੋਰ ਹੈ। ਕਿਸੇ ਦਾ ਡੀਜ਼ਲ ਮੁੱਕ ਗਿਆ, ਕੋਈ ਰੋਡ 'ਪਰ ਤੁਰਿਆ ਵਾ ਜਾਂ ਕੋਈ ਬੰਦਾ ਪਰੇਸ਼ਾਨ ਹੈ, ਇਹ ਟੋਲ ਪਲਾਜ਼ੇ ਦੀ ਜ਼ਿੰਮੇਵਾਰੀ ਬਣਦੀ ਉਹਦੀ ਹੈਲਪ ਕਰਨ ਦੀ। ਇਹਨਾਂ ਦਾ ਕੋਈ
ਨਾ ਕੋਈ ਵਾਸ਼ਰੂਮ ਆ ਇੱਥੇ, ਨਾ ਕੋਈ ਐਂਬੂਲੈਂਸ ਆ। ਅਸੀਂ ਪਿੱਛੇ ਗੱਲ ਕਰਕੇ ਆਏ ਆ, ਕਹਿੰਦੇ ਡੰਡੇ ਬਹੁਤ ਜ਼ਿਆਦਾ ਜ਼ਰੂਰੀ ਪਏ ਹੁੰਦੇ ਨੇ, ਰਾੜਾਂ ਪਈਆਂ ਹੁੰਦੀਆਂ ਨੇ, ਮਾਰ ਕਟਾਈ ਵੀ ਕਰਦੇ ਨੇ।
ਉਹ ਐਦਾਂ ਨਾ ਜੀ, ਗੱਲ ਦੱਸਾਂ ਕਿਆ ਏ, ਤੇ ਹੁਣ ਮੇਰੇ ਵਰਗੇ ਕਿਸੇ ਬੰਦੇ ਕੋਲ ਟੋਲ ਨਹੀਂ ਦੇ ਹੋਇਆ, ਮੰਨ ਲਓ ਉਹਦੇ ਫਾਸਟੈਗ 'ਚ ਪੈਸੇ ਹੈ ਨਹੀਂ, ਘੱਟ ਹੈ। ਜੇ ਤਾਂ ਟੋਲ ਹੈਗਾ 200 ਰੁਪਏ ਦਾ, ਮੰਨ ਲਓ ਤੁਹਾਡਾ 200 ਰੁਪਏ ਦਾ ਟੋਲ ਹੈ, ਜੇ ਤੁਹਾਡੇ ਕੋਲ ਫਾਸਟੈਗ 'ਚ ਪੈਸੇ ਨਹੀਂ ਹੈਗੇ ਤਾਂ ਗੱਡੀ ਦਾ 400 ਦਾ ਕੱਟ ਦਈਦੀ ਅਗਲੇ ਦਾ। ਤਾਂ ਅਗਲੇ ਨੂੰ ਕਹੀਦਾ ਵੀ ਮਾੜਾ ਜਿਹਾ ਗੱਡੀ ਲਾ ਕੇ ਭਾਜੀ, ਅਸੀਂ ਟੈਗ 'ਚ ਪੈਸੇ ਪਾ ਲੈਂਦੇ ਆ, ਤਾਂ ਟੈਗ 'ਚ ਪੈਸੇ ਨਹੀਂ ਲਾਉਂਦੇ। ਇਹ ਮਹਾਰਾਜ ਅੰਦਰ ਦੇ ਡੰਡੇ ਸੋਟੇ ਕੱਢ ਕੇ ਲਿਆ ਕੇ ਇਹ ਬੰਦੇ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ। ਉਹਨਾਂ ਪਤਾ ਨਹੀਂ ਕਿਹੜਾ ਗੁਨਾਹ ਕਰ ਦਿੱਤਾ ਉਹਦੇ ਪਰ ਇੱਥੇ ਵੀ ਉਹ ਟੋਲ ਤੇ ਆ ਗਿਆ, ਤੁਹਾਡੇ ਤੇ ਟੋਲ ਤੇ ਪਹੁੰਚ ਗਿਆ, ਉਹਨਾਂ ਕਿਹੜੀ ਗਲਤੀ ਕਰ ਦਿੱਤੀ। ਉਹ ਇਹ ਚੀਜ਼ ਹੈ ਜੀ ਇਹਨਾਂ ਦੀ, ਬਸ ਜੀ ਗੁੰਡਾਗਰਦੀ ਹੈ ਜੀ।
ਜਿਵੇਂ ਕਿਸਾਨ 15 ਦਿਨਾਂ ਤੋਂ ਜ਼ਿਆਦਾ ਸਮਾਂ ਹੋ ਗਿਆ, ਤੁਸੀਂ ਵੀ ਦੁਆਬੇ ਤੋਂ ਚੱਲ ਕੇ ਆਏ ਹੋ, ਲੱਗਦਾ ਕਿਸਾਨ ਹੋਰਾਂ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ, ਕਿਉਂਕਿ ਵਾਹਨ ਤਾਂ ਹਰ ਇੱਕ ਦੇ ਲੰਘਦੇ ਨੇ ਇੱਥੋਂ, ਕਿਸਾਨਾਂ ਦੇ ਜ਼ਿਆਦਾ ਨਹੀਂ ਲੰਘਦੇ, ਆਮ ਲੋਕਾਂ ਦੇ ਵੀ ਲੰਘਦੇ ਨੇ।
ਦੇਖੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰਿਆਂ ਨੂੰ ਇਹ ਅਪੀਲ ਕਰਦਾ ਪਹਿਲਾਂ ਜੀ ਹੱਥ ਜੋੜ ਕੇ, ਇਹ ਸਾਡਾ ਸਿਰਫ ਖੱਲਿਆਂ ਦਾ ਮਸਲਾ ਨਹੀਂ ਟੈਕਸੀ ਵਾਲਿਆਂ ਦਾ, ਇੱਥੇ ਟਰੱਕ ਵੀ, ਘਰੇਲੂ ਗੱਡੀ ਵੀ, ਸਾਰਿਆਂ ਦੀਆਂ ਗੱਡੀਆਂ ਚੱਲਦੀਆਂ ਇੱਥੇ। ਔਰ ਸਾਰਿਆਂ ਨੂੰ ਅਪੀਲ ਕਰਦਾ ਮੈਂ ਇੱਥੇ ਵੀ ਇੱਥੇ ਪਹੁੰਚ ਕੇ ਇਹਨਾਂ ਦੀ ਮਦਦ, ਸਾਡੇ ਨਾਲ ਜੁੜੋ, ਇੱਥੇ ਟੋਲ ਪਲਾਜ਼ੇ ਨੂੰ ਬੰਦ ਕਰਨ ਵਾਸਤੇ ਸਾਡੇ ਨਾਲ ਖੜੋ ਮਹਾਰਾਜ। ਇਹ ਸਾਡਾ ਕੱਲਿਆਂ ਦਾ ਕੰਮ ਨਹੀਂ ਹੈਗਾ ਵੀ ਕੱਲੇ ਟੈਕਸੀ ਵਾਲੇ ਅੱਜ ਆਏ ਵੇ ਤਾਂ ਇਹਨਾਂ ਦਾ ਕੰਮ ਹੈ। ਇਹ ਸਾਡਾ ਕੱਲਿਆਂ ਦਾ ਕੰਮ ਨਹੀਂ ਹੈ। ਘਰ ਦੀ ਗੱਡੀ ਜਿਹੜੀ ਤੁਰੀ ਵੀ ਆ, ਉਹਦਾ ਵੀ ਟੋਲ ਕੱਟਦਾ ਏ। ਜੇ ਇਹਦਾ ਟਾਈਮ ਹੈ ਤਾਂ ਇਹਨੂੰ ਬੰਦ ਕਰਾ ਕੇ, ਬੰਦ ਕਰਨਾ ਜੀ, ਕਰਾ ਕੇ ਆਉਣਾ, ਅੱਜ ਬੰਦ ਕਰਕੇ ਜਾਵਾਂਗੇ ਜੀ, ਜੋ ਮਰਜ਼ੀ ਹੋਵੇ ਜੀ ਅੱਜ।
ਠੀਕ ਆ ਬਾਈ ਜੀ, ਲੱਗਦਾ ਹੈ 15 ਦਿਨਾਂ ਤੋਂ ਸਮਾਂ ਜ਼ਿਆਦਾ ਹੋ ਗਿਆ ਇਹਨਾਂ ਨੂੰ ਬੈਠਿਆਂ ਕਿਸਾਨਾਂ ਨੂੰ ਇੱਥੇ। ਮੰਗਾਂ ਨੇ, ਆਮ ਲੋਕਾਂ ਲਈ ਸੋਚ ਰਹੇ ਨੇ, ਮੰਗਾਂ ਮੰਗ ਰਹੇ ਨੇ ਕਿ ਜਾਂ ਤਾਂ ਰੇਟ ਘੱਟ ਕਰ ਦੇਣ ਜਾਂ ਬੰਦ ਕਰ ਦਿਓ ਮੁਕੰਮਲ ਤੌਰ ਤੇ। ਗੱਲਬਾਤ ਕਰ ਲਈਏ, ਦੂਜੇ ਤੌਰ ਤੇ ਆਪਾਂ ਦੇਖੀਏ, ਪਰ ਸਰਕਾਰ ਦੀ ਗੱਲ ਕਰ ਲਈਏ, ਨਾ ਤਾਂ ਕੋਈ ਉਹਨਾਂ ਦਾ ਨੁਮਾਇੰਦਾ ਉੱਪੜਿਆ ਇਹਨਾਂ ਤੱਕ। ਕੀ ਅਣਗੌਲਿਆ ਕੀਤਾ ਜਾ ਰਿਹਾ ਜਾਂ ਦਿਖਾਈ ਨਹੀਂ ਦੇ ਰਿਹਾ?
ਇਹ ਸਭ ਜੀ ਮਿਲੀ ਭੁਗਤ ਵਾਲਾ ਕੰਮ ਹੈ ਜੀ। ਦੇਖੋ, ਘੱਟੋ ਘੱਟ ਵੀ 10 ਦਿਨ ਹੋ ਗਏ ਬੰਦਿਆਂ ਨੂੰ ਬੈਠਿਆਂ ਨੂੰ ਇੱਥੇ, ਕੋਈ ਬੰਦਾ ਨਹੀਂ ਆਇਆ। ludhiana ਪ੍ਰਸ਼ਾਸਨ ਦੇ ਪਹਿਲਾਂ ਬੰਦੇ ਆਏ ਸੀ, ਜਿੱਦਾਂ ਸਾਡੇ ਭਰਾ ਇੱਥੇ ਦੱਸਦੇ ਆ, ludhiana ਪ੍ਰਸ਼ਾਸਨ ਦੇ ਬੰਦੇ ਆਏ ਆ, ਉਹਨਾਂ ਨੇ ਕਿਹਾ ਜੀ ਵੀ ਤੁਸੀਂ ਆਪਦੀ ਗੱਲ ਦੱਸੋ ਕਿਆ ਹੈ ਵਿੱਚ ਦੀ, ਤਾਂ ਉਹਨਾਂ ਨੂੰ ਸਾਰੀ ਗੱਲਬਾਤ ਸਾਡੇ ਭਰਾਵਾਂ ਨਾਲ ਰੱਖੀ ਹੈ ਇੱਥੇ, ਤਾਂ ਉਹ ਤੁਹਾਡੀ ਜਿਹੜੀ ਅਸੀਂ ਸੈਂਟਰ ਤੱਕ ਪਹੁੰਚਾਵਾਂਗੇ ਔਰ ਤੁਹਾਨੂੰ ਮਿਲਦੇ ਆ ਬੰਦੇ ਆ ਕੇ। ਅੱਜ ਤੱਕ ਕੋਈ ਬੰਦਾ ਨਹੀਂ ਆਇਆ ਜੀ। ਐਨੀ ਨੌਬਤ ਤਾਂ ਹੀ ਆਣੀ ਜੇ ਬੰਦਾ ਹੀ ਕੋਈ ਉਹਨਾਂ ਦਾ ਆਇਆ ਹੁੰਦਾ, ਗੱਲਬਾਤ ਕੀਤੀ ਹੁੰਦੀ ਤਾਂ ਗੱਲ ਹੋ ਜਾਣੀ ਸੀ। ਅੱਜ ਇਹ ਸੰਘਰਸ਼ ਇੰਨਾ ਤਾਂ ਹੋਰ ਵੀ ਤਿੱਖਾ ਕਰਾਂਗੇ ਅੱਗੇ ਜਾ ਕੇ।
ਠੀਕ ਆ, ਇਸ ਤੋਂ ਬਾਅਦ ਕਿੱਧਰ ਜਾਵੋਗੇ? ਪੰਜਾਬ ਦੇ ਵਿੱਚ ਬੈਠੇ ਹੋ ਤੁਸੀਂ, ਦਿੱਲੀ ਦੀ ਗੱਲ ਕਰਦੇ ਹੋ, ਪਹਿਲਾਂ ਕਹਿੰਦੇ ਦਿੱਲੀ ਦੇ ਗੋਡੇ ਟੇਕਣੇ ਪਏ ਸੀ ਦਿੱਲੀ ਨੂੰ।
ਗੱਲ ਦੱਸਾਂ ਕਿਆ ਵੀਰਾ ਜੀ, ਅਸੀਂ ਤਾਂ ਹੁਣ ਪੰਜਾਬ 'ਚ ਬੈਠੇ ਆ, ਇਸ ਗੱਲ ਨੂੰ ਤੁਸੀਂ ਜਾਣਦੇ ਆ, ਤੁਸੀਂ ਮੰਨਣਾ ਨਹੀਂ, ਅਸੀਂ ਦਿੱਲੀ ਦੀਆਂ ਚੀਕਾਂ ਕਢਾਤੀਆਂ, ਅਸੀਂ ਤਾਂ ਫੇਰ ਪੰਜਾਬ 'ਚ ਬੈਠੇ ਅੱਜ। ਹਾਂ, ਅੱਗੇ ਅੱਗੇ ਦੇਖੋ ਜੀ ਕੀ ਹੁੰਦਾ।
ਦੁਆਬੇ ਤੋਂ ਆਏ ਹੋ ਤੁਸੀਂ, ਇੱਥੇ ਰੁਕੋਗੇ ਜਾਂ ਪ੍ਰੋਟੈਸਟ ਲਈ ਰੁਕੋਗੇ ਜਾਂ?
ਹਾਂਜੀ, ਰੁਕੇ ਆ ਅਸੀਂ, ਹਰ ਵੇਲੇ ਰੁਕੇ ਆ ਜੀ। ਇੱਥੇ ਕਿੱਥੇ ਜਾਣਾ, ਕਿੱਥੇ ਨੂੰ ਜੀ ਅਸੀਂ? ਸਾਨੂੰ ਸਾਡੇ ਪ੍ਰਧਾਨ ਸਾਹਿਬ ਨੇ ਇੱਕ ਵਾਰੀ ਹੁਕਮ ਕਰਨਾ, ਅਸੀਂ ਆ ਜਾਣਾ ਜੀ। ਸਾਡਾ ਕੀ ਚੱਕਰ ਹੈ ਜੇ ਅਸੀਂ ਜਾਂਦੇ ਆ, ਕੋਈ ਬੜੇ ਬਾਹਰ ਦੇ ਨਹੀਂ ਆ, ਸਾਨੂੰ ਨਾਲੇ ਹੀ ਆ ਜਾਵਾਂਗੇ ਜੀ, ਕੋਈ ਐਸੀ ਗੱਲ ਨਹੀਂ। ਅਸੀਂ ਇੱਥੇ ਹੀ ਆ ਜੀ ਪਰਮਾਨੈਂਟ।
ਹਾਂ, ਤਸਵੀਰਾਂ ਜ਼ਰੂਰ ਦਿਖਾਈਆਂ ਜਾਣ, ਆਪਣੇ ਸਹਿਯੋਗੀ ਨੂੰ ਕਹਾਂਗਾ। ਇਹ ਵਾਹਨ ਚਾਲਕ ਲੰਘ ਰਹੇ ਨੇ ਇੱਥੋਂ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਕਾਫਲਿਆਂ ਦੇ ਵਿੱਚ ਆ ਰਹੇ ਨੇ, ਇੱਥੇ ਵੱਡਾ ਇਕੱਠ ਹੋ ਰਿਹਾ। ਅੱਜ ਕਿਸਾਨਾਂ ਵੱਲੋਂ 30 ਜੂਨ ਹੈ, 30 ਜੂਨ ਹੈ, ਕਿਸਾਨਾਂ ਵੱਲੋਂ ਮੁਕੰਮਲ ਤੌਰ ਤੇ ਇਹ ਟੂਲ ਪਲਾਜ਼ਾ ਨੂੰ ਬੰਦ ਕਰਨ ਦੀ ਗੱਲ ਕਹੀ ਗਈ ਸੀ। ਅੱਜ ਜਿਸ ਨੂੰ ਸਮਰਥਨ ਮਿਲਦਾ ਨਜ਼ਰ ਆ ਰਿਹਾ ਹੈ, ਕਿਸਾਨ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਗਿਆ ਸੀ। ਦੂਜੇ ਪਾਸੇ ਦੀਆਂ ਤਸਵੀਰਾਂ ਦਿਖਾਈਆਂ ਜਾਣ, ਇਹ ਆਫਿਸ ਦੀਆਂ ਤਸਵੀਰਾਂ ਨੇ, ਟੂਲ ਪਲਾਜ਼ਾ ਦੇ ਦਫ਼ਤਰ ਦੀਆਂ ਤਸਵੀਰਾਂ ਨੇ, ਜਿੱਥੇ EMPLOYEES ਬੈਠੇ ਇੰਤਜ਼ਾਰ ਕਰ ਰਹੇ ਨੇ, ਖੜੇ ਦੇਖ ਰਹੇ ਨੇ ਕਿ ਕਦੋਂ ਕਿਸਾਨ ਜਾਣ, ਕਦੋਂ ਅਸੀਂ ਪਰਚੀਆਂ ਕੱਟਣੀਆਂ ਸ਼ੁਰੂ ਕਰੀਏ। ਵੱਡੀ ਗਿਣਤੀ ਦੇ ਵਿੱਚ ਇੱਥੇ ਵਰਕਰ ਜੋ ਦੇਖ ਰਹੇ ਨੇ, ਪਰ ਕਿਸਾਨਾਂ ਵੱਲੋਂ ਲਗਾਤਾਰ 15 ਦਿਨਾਂ ਤੋਂ ਸੰਘਰਸ਼ ਵਿੱਢਿਆ ਗਿਆ ਏ ਇਸ ਟੂਲ ਪਲਾਜ਼ਾ ਦੇ ਖਿਲਾਫ ਕਿ ਲੋਕਾਂ ਨਾਲ ਲੁੱਟ ਕੀਤੀ ਜਾ ਰਹੀ ਹੈ, ਵੱਡੀ ਵੱਡੀ ਜ਼ਿਆਦਾ ਪੈਸੇ ਵਸੂਲੇ ਜਾ ਰਹੇ ਨੇ, ਪਰ ਫੈਸਿਲਿਟੀਆਂ ਨਹੀਂ ਮਿਲਦੀਆਂ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।